ਸਵਾਗਤ ਆ ਆਪਣੇ ਫੇਸਬੁੱਕ ਪੇਜ ਅਤੇ YouTube channel Deep Dairy Farm channel ਤੇ। ਜਿਹੜੇ ਮੇਰੇ ਭੈਣ ਭਰਾ ਫੇਸਬੁੱਕ ਤੇ ਵੀਡੀਓ ਦੇਖਦੇ ਆ, ਆਪਣੇ ਪੇਜ ਨੂੰ ਫੋਲੋ ਕਰ ਲਓ ਜੀ ਅਤੇ YouTube ਤੇ ਦੇਖਣ ਵਾਲੇ YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਸੰਪਰਕ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ, ਨਾਮ ਆਪਣਾ ਅਮਨਦੀਪ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੀਰੇ, ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਆ।
ਹਾਂ ਬਈ।
ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰ ਲੈਣੀ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲਦਾ ਰਹਿਣਾ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਤੇ ਆਪਣਾ ਦੱਸ ਦਈਏ।
ਨਾਮ ਮੇਰਾ ਬਾਈ ਗੁਰਪ੍ਰੀਤ ਦਾ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ ਫੂਲ ਹੈ ਨਾ? ਮੋਬਾਈਲ ਨੰਬਰ ਜੀ?
ਨੱਬੇ ਚਾਰ ਸੌ ਚੌਦਾਂ ਚੁਤਾਲੀ ਸੱਤ ਸੌ ਇਕਾਹਠ।
ਓਕੇ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਬਾਈ ਜਿਹੜੀ ਮੱਝ ਦੇਖਦੇ ਆ, ਘਰ ਦੀ ਆ ਆਪਣੀ?
ਹਾਂ ਬਾਈ।
ਕਿੰਨਵਾਂ ਸੂਆ ਬਾਈ ਇਹ?
ਤੀਜਾ ਬਾਈ।
ਤੀਜਾ ਸੂਆ ਜੀ।
ਹਾਂ ਬਾਈ।
ਦੂਜੇ ਸੂਏ ਕਿੰਨਾ ਦੁੱਧ ਸੀ ਬਾਈ?
ਇਹਦਾ ਸੀਗਾ ਬਾਰਾਂ ਲੀਟਰ ਹੋਊਗਾ।
ਗਿਆਰਾਂ ਲੀਟਰ ਦੁੱਧ ਸੀ ਬਾਈ ਇਹਦੇ ਚ।
ਬੜਾ ਕਿਲੋ। ਠੀਕ ਹੈ ਜੀ। ਕਿੰਨਾ ਸਮਾਂ ਬਾਕੀ ਸੂਣ ਚ ਜੀ?
ਇਹ ਤੇ ਰਹਿ ਗਏ ਬਸ ਸੱਤ ਅੱਠ, ਸੱਤ ਕੁ ਦਿਨ।
ਸੱਤ ਅੱਠ ਦਿਨ ਲਊਗੀ।
ਲੈ ਚੱਲੀ ਵੀ ਲੰਬੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਆ ਗਿਆ ਤੀਜਾ, ਦੂਜੇ ਸੂਏ ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਦੀ ਚਵਾਈ ਆਪਣੀ ਕੀਤੀ ਹੋਈ ਆ। ਤੇ ਵੀਰੇ ਚਵਾਈ ਦੀ ਕਿਵੇਂ ਸੀ ਇਹ?
ਦਵਾਈ ਦੀ ਵਧੀਆ ਚੋਵੇ ਵੀ ਜਿਹੜਾ ਮਰਜੀ।
ਕੋਈ ਭੂਰ ਛੱਲਾ ਕੋਈ ਨਹੀਂ, ਬੰਦਾ ਚੋਵੇ, ਬੁੜੀ ਚੋਵੇ, ਹੱਥ ਦਾ ਨਹੀਂ ਕਰਦੀ।
ਠੀਕ ਹੈ ਜੀ। ਸੜਲੇ ਦੀ ਗਾਰੰਟੀ ਆ ਆਪਣੀ। ਬਾਕੀ ਭਾਰ ਪਿੱਛੇ ਦੀ ਜੀ?
ਵਧੀਆ, ਉਹ ਵੀ ਸਹੀ ਆ, ਕੋਈ ਇਹਦੀ ਕੋਈ
ਘਰ ਕੋਈ ਨਹੀਂ,
ਠੀਕ ਹੈ ਜੀ।
ਦਿੱਕਤ ਨਹੀਂ।
ਤੀਜਾ ਸੂਆ ਸੂੰਦੀ ਆ, ਦੂਜੇ ਸੂਏ ਬਾਰਾਂ ਕਿਲੋ ਦੁੱਧ ਦੀ ਚਵਾਈ ਕੀਤੀ ਹੋਈ ਆ।
ਫੁੱਲ ਗਰੰਟੀ ਆ।
ਬਾਕੀ ਕੱਡ ਬੈੱਡ ਸੀਗਾ ਮੱਝ ਦਾ, ਥਣਾਂ ਦਾ ਸਾਈਜ਼ ਥੋਣਾ, ਥਣ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਪੂਰੀ ਸਪੇਸ ਤੇ ਲੱਗੇ ਹੋਏ ਥਣ ਤੁਸੀਂ ਦੇਖ ਸਕਦੇ ਆ। ਥਣਾਂ ਦੀ ਭਾਰ ਪਿੱਛੇ ਦੀ ਐਂਟੀ ਕਹਿੰਦੇ ਭੂਰ ਸੜਨ ਦੀ ਆਪਣੀ ਗਾਰੰਟੀ ਆ। ਗੋਲ ਸਿੰਗ ਚ ਆ ਗਏ ਜੀ। ਬਾਕੀ ਕੱਡ ਬੈੱਡ ਤੁਸੀਂ ਦੇਖ ਸਕਦੇ ਆ। ਸਮਾਂ ਅਜੇ ਪਿਆ ਹਫਤੇ ਦੇ ਕਰੀਬ, ਹਫਤੇ ਤੱਕ ਸਾਰੇ ਵਲ ਕੱਢ ਕੇ ਸੂਣਾ। ਤੇ ਬਾਈ ਕੀ ਮੁੱਲ ਕਰਦੇ ਆ ਆਪਣਾ ਜਾਇਜ਼ ਜਿਹਾ ਵੇਚਣਾ?
ਡੇਢ ਲੱਖ।
ਡੇਢ ਲੱਖ।
ਮਾਨ ਤਾਨ ਜੀ।
ਮਾਨਦਾਨ ਮੌਕੇ ਤੇ।
ਮਾਨਤਾਨ ਇੱਕ ਪੱਚੀ ਤੱਕ।
ਠੀਕ ਹੈ। ਲਓ ਜੀ, ਬਿਲਕੁਲ ਜਾਇਜ਼ ਮੁੱਲ ਆ।
ਮੌਕੇ ਤੇ।
ਮੰਗਣ ਨੂੰ ਮਾਲਕ ਕਹਿੰਦੇ ਡੇਢ ਲੱਖ ਰੁਪਈਆ, ਪਰ ਇੱਕ ਲੱਖ ਪੱਚੀ ਹਜ਼ਾਰ ਦੀ ਜੱਸ ਹੋਈ ਆ। ਹੁਣ ਕੀ ਵੀਰ ਬਾਹਲਾ ਨਾ ਘਟਾਵੇ। ਮੰਗ ਪਹਿਲੇ ਹੀ ਦੱਸਤਾ ਵੀਰ ਨੇ, ਨਰਮ ਜਿਹੇ ਸੁਭਾਅ ਦਾ ਵੀਰ ਆ, ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਤਿੰਨ ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ, ਜਿਨ੍ਹਾਂ ਵਿੱਚੋਂ ਅੱਜ ਆ ਇੱਕ ਮੱਝ ਬਾਈਆਂ ਨੇ ਸੈਲ ਕੀਤੀ ਆ। ਮੁੱਲ ਕਰਨ ਨੂੰ ਡੇਢ ਕਰਵਾ ਲਓ, ਇੱਕ ਪਚਵੰਜਾ ਕਰਾ ਲਓ, ਪਰ ਇੱਕ ਲੱਖ ਪੱਚੀ ਹਜ਼ਾਰ ਦੀ ਦੇਣੀ ਆ। ਵਿੱਚੋਂ ਕੋਈ ਮਾਣ ਤਾਣ ਮੌਕੇ ਚਲੋ ਸੋਰ ਚੱਪਾ ਹੋ ਜੂਗਾ। ਫੋਨ ਨੰਬਰ ਸਕਰੀਨ ਤੇ ਚੱਲ ਰਿਹਾ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਸੰਪਰਕ ਕਰਕੇ ਘਰ ਆ ਕੇ ਮੱਝ ਦੀ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਤਸੱਲੀ ਪਰਖ ਤੁਸੀਂ ਕਰਨੀ ਆ, ਕਿਉਂਕਿ ਵੀਡੀਓ ਤੁਸੀਂ ਪੈਸੇ ਲਾਉਣੇ ਆ, ਆਪਣਾ ਕੰਮ ਆ ਸਿਰਫ ਵੀਡੀਓ ਬਣਾਉਣਾ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।